Welcome ਆ ਜੀ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਡੇ ਵਾਸਤੇ ਜੀ ਦੋ ਜ਼ਮੀਨਾਂ ਸੇਲ ਵਾਸਤੇ ਲੈ ਕੇ ਆਏ ਜੀ, ਦੋ ਟੱਕ ਆ, ਇੱਕ ਅੱਠ ਕਿੱਲਿਆਂ ਦਾ ਟੱਕ ਹੈ ਜੀ, ਇੱਕ ਹੈਗਾ ਜੀ ਤਿੰਨ ਕਿੱਲਿਆਂ ਦਾ। ਸਾਰੀ ਜਾਣਕਾਰੀ ਵੀਡੀਓ ਦੇ ਵਿੱਚ ਮਿਲੂਗੀ। ਵੀਡੀਓ ਦੇਖਣ ਤੋਂ ਪਹਿਲਾਂ ਆਪਣਾ ਚੈਨਲ ਜੇ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਲੇਟੈਸਟ ਅਪਡੇਟ ਤੁਹਾਡੇ ਤੱਕ ਸਭ ਤੋਂ ਪਹਿਲਾਂ ਆਉਂਦੀ ਰਹੂਗੀ। ਬਾਕੀ ਜੇਕਰ ਤੁਸੀਂ ਵੀ ਕਿਸੇ ਵੀ ਪ੍ਰਾਪਰਟੀ ਦੀ ਐਡ ਲਗਾਉਣਾ ਚਾਹੁੰਦੇ ਹੋ ਤਾਂ ਸਾਰੀ ਜਾਣਕਾਰੀ ਵੀਡੀਓ ਬਣਾ ਕੇ ਆਪਾਂ ਨੂੰ ਭੇਜ ਸਕਦੇ ਹੋ, ਸਕਰੀਨ ਤੇ WhatsApp number ਚੱਲ ਰਿਹਾ ਜੀ। ਹੁਣ ਆਪਾਂ ਗੱਲ ਕਰਦੇ ਹਾਂ, ਜਿਹੜਾ ਤੁਸੀਂ ਪਹਿਲਾ ਟੱਕ ਦੇਖ ਰਹੇ ਹੋ, ਇਹ ਅੱਠ ਕਿੱਲੇ ਜ਼ਮੀਨ ਟੱਕ ਆ ਜੀ, ਸਾਰਾ ਮੇਨ ਰੋਡ ਤੇ ਲੱਗਦਾ ਹੋਇਆ ਤੇ ਬਾਕੀ ਸੋਲਰ ਮੋਟਰ ਵਿੱਚ ਲੱਗੀ ਹੋਈ ਹੈ ਜੀ। ਜ਼ਮੀਨ ਪੂਰੀ ਚੰਗੀ ਆ ਤੇ ਰੇਟ ਜਿਹੜਾ ਮਾਲਕ ਵੀਰ ਦੁਆਰਾ ਇਸ ਜ਼ਮੀਨ ਦਾ ਰੱਖਿਆ ਹੈਗਾ ਜੀ, ਉਹ ਹੈਗਾ ਜੀ ਬੱਤੀ ਲੱਖ ਨੂੰ ਇੱਕ ਕਿੱਲਾ। ਤੇ ਬਾਕੀ ਟਾਈਮ ਪਾਸ ਵਾਲੇ ਵੀਰ ਦੂਰ ਰਹਿਣ ਤੇ ਕਾਲ ਕਰ ਸਕਦੇ ਹੋ ਤੁਸੀਂ ਅਠਾਨਵੇਂ ਸੱਤ ਸੌ ਚੌਂਹਠ ਪਝੱਤਰ ਚਾਰ ਸੌ ਪੈਂਤੀ। ਬਾਕੀ ਏਰੀਏ ਦੀ ਗੱਲ ਕਰੀਏ, ਬਠਿੰਡੇ ਏਰੀਏ ਦੇ ਨੇੜੇ ਦੇ ਇਹ ਜ਼ਮੀਨ ਸੇਲ ਵਾਸਤੇ ਹੈ ਜੀ ਤੇ ਅਠਾਨਵੇਂ ਸੱਤ ਸੌ ਚੌਂਹਠ ਪਝੱਤਰ ਚਾਰ ਪੈਂਤੀ ਤੇ ਤੁਸੀਂ ਵੀਰ ਨਾਲ ਗੱਲਬਾਤ ਕਰ ਸਕਦੇ ਹੋ, ਜ਼ਮੀਨ ਬਾਰੇ ਹੋਰ ਜਾਣਕਾਰੀ ਲੈ ਸਕਦੇ ਹੋ। ਬਾਕੀ ਕੋਈ ਵੀ ਕਿਸੇ ਵੀ ਤਰ੍ਹਾਂ ਦੀ ਪ੍ਰਾਪਰਟੀ ਖਰੀਦਣ ਤੋਂ ਪਹਿਲਾਂ ਆਪਣੇ ਕਾਗਜ਼ਾਂ ਦੀ ਤੁਸੀਂ ਤਸੱਲੀ ਕਰਕੇ ਫਿਰ ਖਰੀਦ ਸਕਦੇ ਹੋ। ਤੇ ਇਹ ਅੱਠ ਕਿੱਲੇ ਜ਼ਮੀਨ ਹੈ ਜੀ, ਬਾਕੀ ਸੋਲਰ ਮੋਟਰ ਲੱਗੀ ਆ, ਬੱਤੀ ਲੱਖ ਰੇਟ ਜਿਹੜਾ ਮਾਲਕ ਵੀਰ ਦੁਆਰਾ ਮੰਗਦੇ ਆ। ਬਾਕੀ ਫੋਨ ਕਰਕੇ ਤੁਸੀਂ ਹੋਰ ਜਾਣਕਾਰੀ ਲੈ ਸਕਦੇ। ਆਪਣਾ ਜਿਹੜਾ ਦੂਜਾ ਟੱਕ ਹੈਗਾ ਜੀ, ਉਹ ਹੈਗਾ ਜੀ ਤਿੰਨ ਕਿੱਲਿਆਂ ਦਾ ਟੱਕ ਆ ਤੇ ਬਾਕੀ ਇਹ ਦੋ ਕਿੱਲੇ ਮੇਨ ਰੋਡ ਦੇ ਨਾਲ ਲੱਗਦੀ ਹੈ ਜੀ ਤੇ ਸੰਗਰੂਰ ਜ਼ਿਲ੍ਹੇ ਦੇ ਵਿੱਚ ਇਹ ਜ਼ਮੀਨ ਆ, ਤਿੰਨ ਕਿੱਲੇ, ਪਿੰਡ ਹੈਗਾ ਜੀ ਸੰਗਤਪੁਰਾ। ਬਾਕੀ ਜਿਹੜੀ ਮਾਲਕ ਵੀਰਾਂ ਦੁਆਰਾ ਡਿਮਾਂਡ ਹੈ ਇਸ ਜ਼ਮੀਨ ਦੀ, ਇਸ ਜ਼ਮੀਨ ਦੀ ਸੱਤਰ ਲੱਖ ਰੁਪਈਆ ਇੱਕ ਕਿੱਲੇ ਦੀ ਡਿਮਾਂਡ ਆ। ਪੂਰੀ ਡਾਕਰ ਚੰਗੀ ਜ਼ਮੀਨ ਆ, ਝੋਨੇ ਕਣਕ ਵਾਲੀ ਜ਼ਮੀਨ ਆ। ਜਿਹੜਾ ਇਹਦਾ ਰੇਟ ਆ ਜੀ ਉਹ ਸੱਤਰ ਲੱਖ ਰੁਪਈਆ। ਬਾਕੀ ਤੁਸੀਂ ਵੀਰ ਨਾਲ ਫੋਨ 'ਤੇ ਗੱਲ ਕਰਕੇ ਇਹ ਹੋਰ ਜ਼ਮੀਨ ਬਾਰੇ ਜਾਣਕਾਰੀ ਲੈ ਸਕਦੇ ਹੋ। ਤੇ ਬਾਕੀ ਰੋਡ ਦਾ ਫਰੰਟ ਲੱਗਦਾ ਜੀ, ਤਿੰਨ ਕਿੱਲੇ ਜ਼ਮੀਨ ਆ ਤੇ ਪੱਕਾ ਕਨੈਕਸ਼ਨ ਹੈ, ਵਿੱਚ ਮੋਟਰ ਲੱਗੀ ਹੋਈ ਆ। ਅਠਾਨਵੇਂ ਸੱਤ ਇਕਿਆਸੀ ਇੱਕੀ ਛੇ ਸੌ ਸੱਠ 'ਤੇ ਸੰਪਰਕ ਕਰ ਸਕਦੇ ਹੋ ਇਸ ਜ਼ਮੀਨ ਨੂੰ ਖਰੀਦਣ ਬਾਰੇ ਦੇ ਵਿੱਚ। ਤੇ ਬਾਕੀ ਸਾਰੀ ਜਾਣਕਾਰੀ ਤੁਸੀਂ ਮਾਲਕ ਵੀਰਾਂ ਤੋਂ ਜ਼ਮੀਨ ਬਾਰੇ ਪੁੱਛ ਸਕਦੇ ਹੋ ਜੀ। ਇਹ ਤਿੰਨ ਕਿੱਲੇ ਜ਼ਮੀਨ ਹੈ ਜੀ ਤੇ ਮੋਟਰ ਵਗੈਰਾ ਲੱਗੀ ਹੋਈ ਆ। ਬਾਕੀ ਦੋਨੇ ਟੱਕ ਤੁਹਾਨੂੰ ਆਪਣੀ ਸਾਰੀ ਜਾਣਕਾਰੀ ਵੀਡੀਓ ਦੇ ਵਿੱਚ ਮਿਲ ਗਈ ਆ। ਤੇ ਵੀਰ ਜਿਹਨੇ ਵੀ ਜ਼ਮੀਨ ਖਰੀਦਣੀ ਆ, ਮਾਲਕ ਵੀਰਾਂ ਦੇ ਨੰਬਰ ਦਿੱਤੇ ਹੋਏ ਆ, ਉਹ ਨੋਟ ਕਰਕੇ ਮਾਲਕ ਵੀਰਾਂ ਨਾਲ ਗੱਲਬਾਤ ਕਰ ਸਕਦੇ। ਵੀਡੀਓ ਚੰਗੀ ਲੱਗੇ ਤਾਂ ਵੀਡੀਓ ਨੂੰ ਸ਼ੇਅਰ ਕਰੋ ਤੇ ਲਾਈਕ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ।